ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਤੇ ਆਪਰੇਸ਼ਨ ਈਗਲ ਪੰਜਾਬ ਭਰ ਵਿੱਚ ਚਲਾਇਆ ਜਾ ਰਿਹਾ ਹੈ, ਜਿਸ ਵਿੱਚ Railway Station ਤੇ ਬੱਸ ਸਟੈਂਡ ਦੀ ਚੈਕਿੰਗ ਕੀਤੀ ਜਾ ਰਹੀ ਹੈ। ਅੱਜ Amritsar ਸ਼ਹਿਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ Amritsar ਬੱਸ ਸਟੈਂਡ ਅਤੇ Railway Station ਦਾ ਦੌਰਾ ਕਰਦਿਆਂ ਉੱਥੋਂ ਦੇ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲਿਆ ਗਿਆ ਅਤੇ Amritsar Railway Station ਪਾਰਕਿੰਗ ਤੇ ਲੱਗਣ ਵਾਲੀਆਂ ਗੱਡੀਆਂ ਬਾਰੇ ਨਵੀਂ ਪਾਲਿਸੀ ਬਣਾਉਣ ਦੀ ਗੱਲ ਆਖੀ ਹੈ। ਉੱਥੇ ਕਾਫੀ ਲੰਮੇ ਸਮੇਂ ਤੋਂ ਖੜ੍ਹੇ ਵਾਹਨਾਂ ਦੀ ਵੀ ਜਾਂਚ ਕਰਨ ਲਈ ਕਿਹਾ ਗਿਆ। Fire news Amritsar ਤੋਂ ਸੁਨੀਲ ਖੋਸਲਾ ਦੀ ਰਿਪੋਰਟ।
ਸਾਡੇ ਮਾਨਯੋਗ ਸੀਐਮ ਸਾਹਿਬ ਤੇ ਡੀਜੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਆਪਰੇਸ਼ਨ ਈਗਲ ਚਲਾਇਆ ਜਾ ਰਿਹਾ ਹੈ ਸਾਰੇ ਪੰਜਾਬ 'ਚ। ਉਹਦੇ 'ਚ ਬੱਸ ਸਟੈਂਡ ਤੇ ਰੇਲਵੇ ਸਟੇਸ਼ਨਸ ਦੀ ਚੈਕਿੰਗ ਕੀਤੀ ਗਈ ਹੈ। Amritsar ਦੇ ਵਿੱਚ ਵੀ ਤੁਸੀਂ ਦੇਖ ਰਹੇ ਹੋ ਵੀ ਬੜਾ ਡਿਟੇਲਡ ਔਰ ਐਲੈਬੋਰੇਟ ਆਪਰੇਸ਼ਨ ਕੈਰੀ ਆਊਟ ਕੀਤਾ ਗਿਆ। ਅਸੀਂ ਇਹਦੇ 'ਚ ਇੱਕ ਪਿਸਤੌਲ ਦੀ ਬਰਾਮਦਗੀ ਹੋਈ ਹੈ, ਇੱਕ ਪੁਰਾਣਾ ਕ੍ਰਿਮੀਨਲ ਵੀ ਫੜਿਆ, 12 ਕੁ ਮੋਬਾਈਲ ਫੜੇ ਗਏ ਆ ਤੇ 12 13 ਬੰਦੇ ਹੋਰ ਕੁਛ ਹੋਰ ਅਸੀਂ ਕੁਐਸਚਨਿੰਗ ਵਾਸਤੇ ਜਿਹੜੇ ਆ ਉਹ ਰਾਉਂਡ ਅਪ ਕੀਤੇ ਆ। ਇਸ ਤੋਂ ਇਲਾਵਾ ਜਿਹੜੇ ਪਾਰਕਿੰਗਸ ਆ, ਇਹਨਾਂ ਦੀ ਚੈਕਿੰਗ ਕੀਤੀ ਹੈ ਕਿ ਕਿੰਨੀ ਦੇਰ ਤੋਂ ਵਾਹਨ ਖੜ੍ਹੇ ਆ ਇੱਥੇ, ਕਾਰਨ ਕੀ ਹੈ, ਉਹਨੂੰ ਇਨਵੈਸਟੀਗੇਟ ਕਰ ਰਹੇ ਆ। ਔਰ ਓਵਰਆਲ ਆਰਪੀਐਫ, ਜੀਆਰਪੀ ਹੈ, ਸਾਡੀ ਜਿਹੜੀ ਫੋਰਸਸ ਨੇ, ਉਹ ਵੀ ਨਾਲ ਕੋਆਰਡੀਨੇਟਡ ਵੇ ਦੇ ਵਿੱਚ ਸਾਰੀ ਐਂਟੀ ਸਾਬੋਟਾਜ ਟੀਮ ਹੈ, ਸਨਿਫਰ ਡੌਗ ਹੈ, ਉਹ ਸਾਰਾ ਇੱਕ ਪ੍ਰੀਵੈਂਸ਼ਨ ਤੇ ਡਿਟੈਕਸ਼ਨ ਦਾ ਬੜਾ ਅੱਛਾ ਆਪਰੇਸ਼ਨ ਇਹ ਚੱਲ ਰਿਹਾ ਤੇ ਉਹਦੇ 'ਚ ਅਸੀਂ ਸਾਰੇ ਸੀਨੀਅਰ ਅਫਸਰ ਵੀ ਇਹ 'ਚ ਹਿੱਸਾ ਸਵੇਰ ਦੇ ਹੀ ਲੈ ਰਹੇ ਹਾਂ।
ਸਰ, ਪਿਸਤੌਲ ਕਿੱਥੋਂ ਬਰਾਮਦ ਹੋਈ ਮੋਬਾਈਲ ਤੇ ਸਟੇਸ਼ਨ ਤੋਂ ਛੋਟੇ?
ਬੀ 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 ਡਿਵੀਜ਼ਨ ਦੇ ਵਿੱਚ ਸਤਿੰਦਰ ਨਾਮ ਦਾ ਬੰਦਾ ਸੀ, ਇਸੇ ਆਪਰੇਸ਼ਨ ਦੇ ਵਿੱਚ ਹੀ ਅਸੀਂ ਚਲਾਇਆ ਤੇ ਉਹਦੇ 'ਚ ਉਹ ਬੰਦਾ ਅਰੈਸਟ ਹੋਇਆ।
ਸਰ, ਕੋਈ ਥ੍ਰੈਟ ਵੀ ਆਇਆ ਇੱਥੇ ਸਟੇਸ਼ਨ ਤੇ?
ਥ੍ਰੈਟ ਦੀ ਬਿਲਕੁਲ ਕੋਈ ਗੱਲ ਨਹੀਂ, ਇਹ ਤਾਂ ਸਾਡੇ ਵੱਲੋਂ ਹੀ ਆਪਣੇ ਤੌਰ ਦੇ ਉੱਤੇ ਇੱਕ ਪ੍ਰੀਵੈਂਟਿਵ ਮੈਜਰ ਦੇ ਤੌਰ ਤੇ ਅਸੀਂ ਆਏ ਹਾਂ ਔਰ ਕੋਈ ਇਹੋ ਜਿਹਾ ਥ੍ਰੈਟ ਵਾਲੀ ਗੱਲ ਨਹੀਂ ਹੈ।
ਸਰ, ਤੇ ਆਪਣਾ ਜਿਹੜਾ ਪੈਟਰੋਲ ਦਾ ਜਿਹੜਾ ਕੁਝ ਹੋਇਆ ਹੈ, ਇਹ ਟ੍ਰੈਫਿਕ ਬਹੁਤ ਜ਼ਿਆਦਾ ਹੋ ਗਈ ਹੈ, ਲੋਕੀ ਕੈਨੀਆਂ ਲੈ ਲੈ ਕੇ ਨਿਕਲ ਰਹੇ ਨੇ, ਜਿੱਦਾਂ ਐਂਬੂਲੈਂਸ ਹੈਗੀ ਹੈ, ਉਹਨਾਂ ਨੂੰ ਪੈਟਰੋਲ ਮੁੱਕ ਜਾਂਦਾ, ਉਹ ਕਿੱਦਾਂ ਹੋਈ ਹੈ?
ਦੇਖੋ, ਮੈਂ ਡੀਸੀ ਸਾਹਿਬ ਨਾਲ ਗੱਲ ਕਰ ਲਈ ਸੀਗੀ ਔਰ ਸਵੇਰ ਤੋਂ ਹੀ ਅਸੀਂ ਪੁਲਿਸ ਤਾਇਨਾਤ ਕੀਤੀ ਹੈ, ਕਿਉਂਕਿ ਦੇਖੋ ਇਹ ਜਿਹੜਾ ਸਿਵਲ ਦਾ ਕੰਮ ਹੈਗਾ, ਬਟ ਅਸੀਂ ਲਾਅ ਐਂਡ ਆਰਡਰ ਇਸ਼ੂ ਨੂੰ ਕਵਰ ਕਰਨ ਵਾਸਤੇ, ਟ੍ਰੈਫਿਕ ਦੇ ਕੰਜੈਸ਼ਨ ਕਵਰ ਕਰਨ ਵਾਸਤੇ ਹਰੇਕ ਜਗ੍ਹਾ ਤੁਸੀਂ ਦੇਖੋਗੇ ਪੈਟਰੋਲ ਪੰਪ ਤੇ ਸਾਡੀ ਫੋਰਸ ਹਾਜ਼ਰ ਹੈ। ਪਰ ਮੈਨੂੰ ਹੁਣੀ ਖਬਰ ਆਈ ਹੈ, ਤੁਸੀਂ ਵੀ ਦੇਖੀ ਹੋਣੀ, ਕਿ ਉਹ ਸਟ੍ਰਾਈਕ ਜਿਹੜੀ ਖੁੱਲ੍ਹ ਗਈ ਹੈ, ਸੋ ਲੋਕਾਂ ਨੂੰ ਪੈਨਿਕ ਕਰਨ ਦੀ ਇੰਨੀ ਲੋੜ ਨਹੀਂ। ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਐਡਮਿਨਿਸਟ੍ਰੇਸ਼ਨ ਤੇ ਪੁਲਿਸ ਜਿਹੜੀ ਹੈ ਤੁਹਾਡੇ ਨਾਲ ਹੈ। ਡੀਸੀ ਸਾਹਿਬ ਨੂੰ ਮੈਂ ਫਿਰ ਦੁਬਾਰਾ ਵੀ ਰਿਕੁਐਸਟ ਕੀਤੀ ਹੈ ਤੇ ਉਹ ਸਾਰਾ ਆਪ ਦੇਖ ਰਹੇ ਨੇ।
Thank you sir.